ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਸ ਫੈਸਲੇ ਦਾ ਅਤੇ ਸਾਡਾ ਸਾਰਾ ਵਾਲਮੀਕੀ ਸਮਾਜ ਇਸ ਫੈਸਲੇ ਦਾ ਵਿਰੋਧ ਕਰਦਾ ਹੈ। ਇਹ ਕਈ ਮ- ਮਹਾਨ ਵਿਦਵਾਨ ਆਗੂ ਅੱਜ ਪੰਜਾਬ ਸਰਕਾਰ ਦੇ ਵਿੱਚ ਬੈਠੇ ਹਨ। ਉਹਨਾਂ ਪੰਜਾਬ ਸਰਕਾਰ ਵੱਲੋਂ ਪੰਜ ਅਕਤੂਬਰ ਬਲਾਕ ਸੰਮਤੀ ਅਤੇ ਜਿਲ੍ਹਾ ਪਰਿਸ਼ਦ ਦੀਆਂ ਚੋਣਾਂ ਦਾ ਐਲਾਨ ਕੀਤਾ ਗਿਆ, ਜਦ ਕਿ ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦਾ ਪ੍ਰਗਟ ਦਿਵਸ।
ਅਹ ਜਿਹੜਾ ਅੱਜ ਇਹ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ ਜਿਹੜਾ ਕੋਈ ਅੱਜ ਪ੍ਰੈਸ ਕਾਨਫਰੰਸ ਕੀਤੀ?
ਸਭ ਤੋਂ ਪਹਿਲਾਂ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਪੰਜਾਬ ਸਰਕਾਰ ਵੱਲੋਂ ਪੰਜ ਅਕਤੂਬਰ ਬਲਾਕ ਸੰਮਤੀ ਅਤੇ ਜਿਲ੍ਹਾ ਪਰਿਸ਼ਦ ਦੀਆਂ ਚੋਣਾਂ ਦਾ ਐਲਾਨ ਕੀਤਾ ਗਿਆ, ਜਦ ਕਿ ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾਇਆ ਜਾਣਾ ਹੈ। ਪਿਛਲੇ ਸਾਲ ਵੀ ਇਸੇ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਵਿੱਚ ਹੀ ਰੱਖ ਦਿੱਤੀਆਂ ਗਈਆਂ ਸੀ। ਸਾਡੇ ਕਈ ਮ- ਮਹਾਨ ਵਿਦਵਾਨ ਆਗੂ ਅੱਜ ਪੰਜਾਬ ਸਰਕਾਰ ਦੇ ਵਿੱਚ ਬੈਠੇ ਹਨ। ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਸਾਡੇ ਧਾਰਮਿਕ ਭਾਵਨਾਵਾਂ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੀ ਹਰ ਸਾਲ। ਅਤੇ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਸ ਫੈਸਲੇ ਦਾ ਅਤੇ ਸਾਡਾ ਸਾਰਾ ਵਾਲਮੀਕੀ ਸਮਾਜ ਇਸ ਫੈਸਲੇ ਦਾ ਵਿਰੋਧ ਕਰਦਾ ਹੈ ਅਤੇ ਮੰਗ ਕਰਦਾ ਹੈ ਕਿ ਇਸ ਤਰੀਕ ਨੂੰ ਤੁਰੰਤ ਬਦਲਿਆ ਜਾਵੇ, ਤਾਂ ਜੋ ਸਾਡਾ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਮਨਾਉਣ ਦੇ ਵਿੱਚ ਕੋਈ ਵਿਘਨ ਨਾ ਪਵੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਜੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਸਾਡਾ ਧਰਮ ਸਾਡੀ ਸ਼ਾਨ।
ਬਿਲਕੁਲ, ਜਿਹੜੀਆਂ ਵੋਟਾਂ ਨੇ ਮਤਲਬ ਜਿਹੜੀਆਂ ਹੋਣ ਜਾ ਰਹੀਆਂ ਨੇ ਪੰਜ ਅਕਤੂਬਰ ਨੂੰ, ਕਿਹੜੀ ਜਗ੍ਹਾ ਵੋਟਾਂ ਜਿਹੜੀਆਂ ਰੱਖੀਆਂ ਬਲਾਕ ਸੰਮਤੀ ਦੀਆਂ?
ਇਹ ਬਲਾਕ ਸੰਮਤੀ ਦੀਆਂ ਵੋਟਾਂ ਪੰਜਾਬ ਸਰਕਾਰ ਵੱਲੋਂ ਰੱਖੀਆਂ ਗਈਆਂ ਨੇ ਅਤੇ ਜੋ ਬਹੁਤ ਵੱਡਾ ਵਿਘਨ ਪਵੇਗਾ, ਕਿਉਂਕਿ ਸਾਡਾ ਸਮਾਜ ਤੁਹਾਨੂੰ ਪਤਾ ਹੀ ਹੈ ਵੀ ਕਿਸ ਪ੍ਰਕਾਰ ਵੋਟਾਂ ਦੇ ਵਿੱਚ ਇੰਟਰਸਟ ਲੈਂਦਾ ਹੈ, ਤਾਂ ਹਰ ਸਾਲ ਇਸੇ ਤਰ੍ਹਾਂ ਸਾਡੇ ਧਾਰਮ ਧਾਰਮਿਕ ਭਾਵਨਾਵਾਂ ਨਾਲ ਛੇੜਛਾੜ ਕੀਤੀ ਜਾਂਦੀ ਹੈ।
ਅੱਜ ਜਿਹੜੇ ਰੋਸ ਜਤਾਇਆ ਜਾ ਰਿਹਾ, ਅਗਰ ਮੰਨ ਲਓ ਕਿ ਮਤਲਬ ਸਰਕਾਰ, ਪੰਜਾਬ ਸਰਕਾਰ ਵੱਲੋਂ ਮਤਲਬ ਜੇ ਨਹੀਂ ਕੋਈ ਹੁਣ ਤਾਂ ਕਿਸ ਤਰ੍ਹਾਂ ਦੇ ਜਿਹੜੇ ਕਦਮ ਚੁੱਕੇ ਜਾਣਗੇ ਜਾਂ ਕੀ ਇਸ ਤਰ੍ਹਾਂ ਦਾ ਹੋ ਰਹੇਗਾ ਤੁਹਾਡੇ ਵੱਲੋਂ?
ਇਸ ਤਰ੍ਹਾਂ ਦਾ ਰੋਸ ਰਹੇਗਾ, ਫਿਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਤਾਂ ਵੋਟਾਂ ਦੇ ਵਿੱਚ ਫਿਰ ਵਿਘਨ ਪਵੇਗਾ ਨਾਲ ਦੀ ਨਾਲ।
ਵੋਟਾਂ ਪਈਆਂ ਜਾ ਰਹੀਆਂ ਅਹ ਹੋਣ ਜਾ ਰਹੀਆਂ ਨੇ ਤੇ ਜਿਹੜਾ ਤੁਹਾਡੇ ਵੱਲੋਂ ਰੋਸ ਜਤਾਇਆ ਜਾ ਰਿਹਾ, ਜਿਸ ਤਰੀਕੇ ਨਾਲ ਜਿਹੜਾ ਕਿ ਰੋਸ ਧਰਨਾ ਪ੍ਰਦਰਸ਼ਨ, ਤੇ ਹੋਰ ਵੀ ਇਸ ਨਾਲ ਮੰਗ ਪੱਤਰ ਵਗੈਰਾ ਜਾਂ ਕਿਸੇ ਨੂੰ ਦਿੱਤਾ ਜਾਂ ਕੋਈ ਗੱਲਬਾਤ ਕੀਤੀ?
ਮੰਗ ਪੱਤਰ ਅਸੀਂ ਕੱਲ੍ਹ ਹੀ ਸਾਨੂੰ ਪਤਾ ਲੱਗਿਆ ਇਸ ਬਾਰੇ, ਇਸ ਲਈ ਅਸੀਂ ਕਦਮ ਚੁੱਕ ਰਹੇ ਹਾਂ। ਸਾਡੇ ਹੋਰ ਵੀ ਸਾਥੀਆਂ ਦੇ ਕਈ ਬਿਆਨ ਆਏ ਹਨ ਇਸ ਦੇ ਵਿਰੁੱਧ। ਸਾਡੀ ਇਹੀ ਮੰਗ ਆ ਸਮਾਜ ਵੱਲੋਂ ਵੀ ਇਸ ਤਰੀਕ ਨੂੰ ਜਲਦ ਤੋਂ ਜਲਦ ਬਦਲਿਆ ਜਾਵੇ।